ABP Sanjha, ਤੁਹਾਨੂੰ ਰੱਖੇ ਅੱਗੇ।
Melbourne test ਦੇ ਤੀਜੇ ਦਿਨ virat Kohli ਨੇ 169 ਦੌੜਾਂ ਦੀ ਪਾਰੀ ਖੇਡੀ। ਐਤਵਾਰ ਦੇ ਦਿਨ ਕੋਹਲੀ ਦੇ ਕਰਾਰੇ ਸ਼ਾਟਸ ਨੇ ਆਸਟ੍ਰੇਲੀਆ ਨੂੰ ਖੂਬ ਪਰੇਸ਼ਾਨ ਕੀਤਾ। ਪੁਜਾਰਾ ਦਾ ਵਿਕਟ ਡਿੱਗਣ ਤੇ ਕੋਹਲੀ ਦਿਨ ਦੀ ਖੇਡ ਦੀ ਸ਼ੁਰੂਆਤ ਦੇ ਦੌਰਾਨ ਹੀ ਮੈਦਾਨ ਤੇ ਪਹੁੰਚ ਗਏ। ਕੋਹਲੀ ਨੇ ਬੇਹੱਦ ਸੂਝ-ਬੂਝ ਭਰੀ ਪਾਰੀ ਖੇਡੀ। ਕੋਹਲੀ ਨੇ ਇੱਕ ਤੋਂ ਬਾਅਦ ਇੱਕ ਦਮਦਾਰ ਸ਼ਾਟ ਖੇਡਦਿਆਂ ਆਪਣਾ ਅਰਧ ਸੈਂਕੜਾ ਪੂਰਾ ਕੀਤਾ। virat ਨੇ 86 ਗੇਂਦਾਂ ਤੇ ਆਪਣਾ ਅਰਧ ਸੈਂਕੜਾ ਪੂਰਾ ਕੀਤਾ ਅਤੇ ਇਸ ਦੌਰਾਨ virat ਨੇ 6 ਚੌਕੇ ਜੜੇ। ਪਰ virat ਅਰਧ ਸੈਂਕੜੇ ਤੇ ਹੀ ਨਹੀਂ ਰੁਕੇ ਅਤੇ virat ਨੇ ਦਮਦਾਰ ਬੱਲੇਬਾਜ਼ੀ ਕਰਦਿਆਂ ਆਪਣਾ ਸੈਂਕੜਾ ਵੀ ਪੂਰਾ ਕੀਤਾ। virat ਨੇ 166 ਗੇਂਦਾਂ ਤੇ 100 ਦੌੜਾਂ ਪੂਰੀਆਂ ਕੀਤੀਆਂ। ਇਸ ਦੌਰਾਨ virat ਨੇ 11 ਚੌਕੇ ਠੋਕੇ। virat ਦਾ ਬੱਲਾ ਸੈਂਕੜੇ ਤੋਂ ਬਾਅਦ ਵੀ ਬਰਸਦਾ ਰਿਹਾ ਅਤੇ virat ਨੇ 242 ਗੇਂਦਾਂ ਤੇ ਆਪਣੇ 150 ਰਨ ਪੂਰੇ ਕੀਤੇ। ਕੋਹਲੀ 169 ਦੌੜਾਂ ਬਣਾਉਣ ਮਗਰੋਂ ਦਿਨ ਦੀ ਖੇਡ ਦੀ ਆਖਰੀ ਓਵਰ 'ਚ ਆਊਟ ਹੋਏ। ਇਹ ਕੋਹਲੀ ਦੀ ਸਭ ਤੋਂ ਬਿਹਤਰੀਨ test ਪਾਰੀ ਸਾਬਿਤ ਹੋਈ ਅਤੇ ਕੋਹਲੀ ਨੇ ਆਪਣਾ ਸਭ ਤੋਂ ਵੱਡਾ test ਸਕੋਰ ਠੋਕ ਦਿੱਤਾ। ਇਹ virat ਦਾ ਸੀਰੀਜ਼ ਦਾ ਤੀਜਾ ਸੈਂਕੜਾ ਹੈ। ਇਸ ਤੋਂ ਪਹਿਲਾਂ virat ਕੋਹਲੀ ਨੇ ਐਡੀਲੇਡ test ਦੇ ਦੋਨੋਂ ਪਾਰੀਆਂ 'ਚ ਸੈਂਕੜੇ ਜੜੇ ਸਨ। test ਕ੍ਰਿਕਟ 'ਚ virat ਕੋਹਲੀ ਦਾ 9ਵਾਂ ਅਤੇ ਆਸਟ੍ਰੇਲੀਆ ਖਿਲਾਫ 5ਵਾਂ ਸੈਂਕੜਾ ਹੈ। ਖਾਸ ਗੱਲ ਇਹ ਰਹੀ ਕਿ ਕੋਹਲੀ ਦੇ ਸੈਂਕੜੇ ਤੇ ਜਿੰਨਾ ਖੁਸ਼ ਦਰਸ਼ਕ ਸੀ, ਉਸ ਤੋਂ ਵੀ ਜ਼ਿਆਦਾ ਖੁਸ਼ ਨਜ਼ਰ ਆਈ virat ਦੀ ਗਰਲਫ੍ਰੈਂਡ ਅਨੁਸ਼ਕਾ ਸ਼ਰਮਾ।
ABP Sanjha, ਤੁਹਾਨੂੰ ਰੱਖੇ ਅੱਗੇ।